ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜ਼ਿਲ੍ਹੇ ਮੋਗੇ ਦੇ ਪਿੰਡ ਔਰ ਬਾਘੇ ਪੁਰਾਣੇ ਸ਼ਹਿਰ ਦੀ ਬੁੱਕਲ ਦਾ ਨਿੱਘ ਮਾਣਦਾ ਪਿੰਡ ਮਿੱਤਰੋ, ਤੇ ਬਾਘੇ ਪੁਰਾਣੇ ਤੋਂ ਮੁੱਦਕੀ ਰੋਡ ਦੇ ਉੱਤੇ ਵਸਿਆ ਹੋਇਆ ਨਗਰ ਆਲਮ ਵਾਲੇ ਪਿੰਡ ਦੇ ਵਿੱਚੋਂ ਵੀਡੀਓ ਕਵਰ ਕਰ ਰਹੇ ਹਾਂ। ਇਸ ਟਾਈਮ ਤੇ ਚਾਰ ਜਾਨਵਰਾਂ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਹੈ ਮਿੱਤਰੋ। ਆਹ ਮੈਂਹ ਤੋਂ ਸ਼ੁਰੂਆਤ ਕਰਦੇ ਪੁੱਤਰਾ ਇਧਰਲੇ ਪਾਸੇ ਤੋਂ। ਆਹ ਮੈਂਹ ਮਿੱਤਰੋ ਦੋਵੇਂ ਟਾਈਮ ਟੀਕੇ ਤੇ ਮਿਲਦੀ ਆ। ਕਿੰਨਾ ਦੁੱਧ ਆ ਬਈ ਇਹਦੇ ਥੱਲੇ? ਅੱਠ ਕਿਲੋ ਦੁੱਧ ਦਾ। ਬੱਚਾ ਹੈ ਨਹੀਂ ਰਹਿੰਦਾ? ਬੱਚਾ ਹੈ ਨਹੀਂ ਕਹਿੰਦਾ ਮਿੱਤਰੋ। ਸੂਆ ਤੀਜਾ ਚੌਥਾ ਹੋਊਗਾ ਨਾ ਜੀ? ਠੀਕ ਆ। ਇਹਦਾ ਰੇਟ ਰੱਖਣਾ ਕੀ ਆਪਾਂ ਬਾਈ? ਸੱਤਰ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ। ਅੱਠ ਕਿਲੋ ਦੁੱਧ ਆ, ਦੋਵੇਂ ਟਾਈਮ ਟੀਕੇ ਤੇ ਮਿਲਦੀ ਆ। ਚਵਾਈ ਚਵਾਈ ਪੂਰੀ ਖਬਰਦਾਰ ਆ ਇਹਨੂੰ ਕਰਮ ਵਾਲੀ ਨੂੰ। ਵਜਨ ਵਾਲੀ ਮੈਂਹ ਆ, ਢਾਂਚੇ ਵਾਲੀ ਮੈਂਹ ਆ, ਲੇਵੇ ਵਾਲੇ ਪੱਖ ਤੋਂ ਬਹੁਤ ਮਜ਼ਬੂਤ ਆ। ਹੱਡਾਂ ਪੈਰਾਂ ਦੀ ਖੁੱਲੀ ਡੁੱਲੀ ਮੈਂਹ ਆ ਮਿੱਤਰੋ। ਤੋਰਦੇ ਨਹੀਂ ਆਪਾਂ ਕੋਈ ਵੀ ਜਾਨਵਰ, ਕਿਉਂਕਿ ਥਾਂ ਥੋੜਾ ਜਿਹਾ ਭੀੜਾ, ਇਸ ਕਰਕੇ ਫਿਰ ਦਿੱਕਤ ਆਊਗੀ ਜਾਨਵਰਾਂ ਨੂੰ ਤੁਰਨ ਦੇ ਵਿੱਚ। ਇਹ ਪਹਿਲੇ ਨੰਬਰ ਤੇ ਮੈਂਹ ਜਿਹੜੀ ਤੁਹਾਨੂੰ ਵਿਖਾ ਦਿੱਤੀ ਹੈ ਮਿੱਤਰੋ, ਇਹਦਾ ਬੱਚਾ ਹੈ ਨਹੀਂਗਾ। ਅੱਛਾ ਬਾਈ, ਦੋ ਨੰਬਰ ਤੇ ਆਹ ਝੋਟੀ ਆ ਨਾ ਜਿਹੜੀ, ਇਹ ਪੰਜਾਂ ਚਾਰਾਂ ਦਿਨਾਂ ਦੀ ਸੂਈ ਆ। ਇਹਦੇ ਥੱਲੇ ਛੇ ਸੱਤ ਕਿਲੋ ਬੋਲਾ ਇਸ ਟਾਈਮ ਰੈਡੀ ਆ। ਇਹਦੇ ਮਗਰ ਇਹਦੇ ਕੱਟਾ ਵਾ ਮਿੱਤਰੋ, ਜਮਾਂ ਲੂਆ ਬੱਚਾ। ਅੰਦਰਲੇ ਪਾਸੇ ਬਾਈ ਖੋਲ ਕੇ ਲਿਆਉਂਦਾ, ਆਪਾਂ ਤੁਹਾਨੂੰ ਵਿਖਾ ਦੇਣਾ ਮਿੱਤਰੋ। ਚਵਾਈ ਚੂਈ ਦੀ ਇਹ ਵੀ ਪੂਰੀ ਬੰਬਾ ਕਰਮਾਂ ਵਾਲੀ। ਇਹਦਾ ਰੇਟ ਆ ਜਿਹੜਾ ਤਿਹੱਤਰ ਹਜ਼ਾਰ ਰੁਪਈਆ। ਦੂਜਾ ਤੀਜਾ ਸੂਆ ਮੈਂਹ ਸੂਈ ਆ। ਦੁੱਧ ਖਾ ਪੀ ਕੇ ਦਸ ਗਿਆਰਾਂ ਕਿਲੋ ਮੈਂਹ ਟੌਰਾਂ ਨਾਲ ਦੇ ਜੂਗੀ ਮਿੱਤਰੋ, ਕਿਉਂਕਿ ਸਾਫ ਸੁਥਰੇ ਹਵਾਨੇ ਦੇ ਵਿੱਚ ਆ, ਢਾਂਚਾ ਚੰਗਾ ਵਾ, ਮਜ਼ਬੂਤ ਹੱਡਾਂ ਪੈਰਾਂ ਦੀ ਹੈ, ਜਿੰਨੀ ਹੈਗੀ ਸਾਫ ਸੁਥਰੀ ਮੈਂਹ ਆ। ਆ ਇਹਦਾ ਬੱਚਾ ਮਿੱਤਰੋ, ਆ ਕੱਟਾ ਆ ਗਿਆ ਇਹਦਾ ਜਿਹੜਾ, ਹੁਣ ਵੇਖ ਲਓ ਇਹਦਾ ਵੀ ਬੱਚਾ। ਇੱਧਰਲੇ ਪਾਸੇ ਦੀ ਵਿਖਾ ਦੇ ਪੁੱਤ, ਮੱਥੇ ਬੰਨਦੇ ਇੱਥੇ ਹੀ ਬਸ, ਕੋਈ ਗੱਲ ਨਹੀਂ, ਬੰਨਦੇ ਬੰਨਦੇ ਇੱਥੇ। ਆ ਲੈ ਮਿੱਤਰੋ, ਆ ਇਹਦਾ ਬੱਚਾ। ਠੀਕ ਹੈ ਜੀ, ਇਹ ਦੋ ਨੰਬਰ ਤੇ ਸੀਗੀ। ਆ ਤਿੰਨ ਨੰਬਰ ਤੇ ਖੋਲਾ ਮੈਂਹ ਆ ਜਿਹੜੀ ਮਿੱਤਰੋ ਦੇਖ ਸਕਦੇ ਆ ਇੱਧਰਲੇ ਪਾਸੇ ਵਾਲੀ ਦੀ। ਹਾਂ, ਇਹ ਵੀ ਤਾਜ਼ੀ ਹੋਈ ਸੂਈ ਹੋਈ ਆ। ਇਹਦੇ ਸਾਥ ਦੁੱਧ ਬਾਈ ਬਾਹੂ ਕਿੰਨਾ?
ਅੱਠ ਕਿਲੋ ਤਿਆਰ ਬਾਰਾਂ ਦਿਨ ਹੋ ਗਏ ਜੀ।
ਅੱਠ ਕਿਲੋ ਦੁੱਧ ਆ। ਤੇ ਆ ਇਹਦਾ ਬੱਚਾ ਮਗਰ ਆ ਇਹਦਾ ਬੱਚਾ ਦਸ ਪੰਦਰਾਂ ਦਿਨਾਂ ਦਾ ਸੂਆ ਹੋਊਗਾ ਬਾਈ ਕਿ ਜ਼ਿਆਦਾ?
ਉਹ ਬਾਰਾਂ ਦਿਨ ਹੋਏ।
ਬਾ ਦਸਾਂ ਤੋਂ ਬਾਰਾਂ ਦਿਨ ਹੋਏ ਸੂਈ ਨੂੰ, ਦੁੱਧ ਅੱਠ ਕਿਲੋ ਆ। ਸੂਏ ਦਾ ਚੌਥਾ, ਪੰਜਵਾਂ, ਛੇਵਾਂ ਤੁਸੀਂ ਆਪੇ ਆਈਡੀਆ ਲਾ ਲਿਓ ਮਿੱਤਰੋ। ਪੁੱਛੋ ਇਹ ਲੰਡੀ ਆ। ਇਹਦਾ ਰੇਟ ਕਿੰਨਾ ਸੀ? ਸੱਤਰ ਹਜ਼ਾਰ, ਪਝੱਤਰ ਹਜ਼ਾਰ ਰੁਪਈਆਂ ਦੀ ਡਿਮਾਂਡ ਆ। ਦੁੱਧ ਅੱਠ ਕਿਲੋ ਤਿਆਰ ਆ, ਇਹਦੇ ਥੱਲੇ ਚੋ ਸਕਦੇ ਆ ਮਿੱਤਰੋ। ਜਿਹੜੇ ਭਰਾ ਨੂੰ ਜਚੂਗੀ ਲੈ ਲਿਓ। ਧੰਨਵਾਦ। ਆ ਮੈਂਹ ਜਿਹੜੀ ਮਿੱਤਰੋ, ਇਹ ਤੋਕੜ ਗੱਬਣ ਲਾ ਲਿਓ, ਕੱਲੀ ਤੋਕੜ ਲਾ ਲਿਓ, ਕਿਉਂਕਿ ਇਹਨੂੰ ਟੀਕਾ ਭਰਾ ਇਹਨੂੰ ਦੋ ਮਹੀਨੇ ਹੋ ਗਏ ਆ ਹਜੇ। ਚੈੱਕ ਪਾਸ ਦੇ ਵਿੱਚ ਦਸਾਂ ਪੰਦਰਾਂ ਦਿਨਾਂ ਨੂੰ ਆਊਗੀ। ਮਗਰ ਇਹਦੇ ਕੱਟਾ ਵਾ। ਦੁੱਧ ਇਹਦੇ ਥੱਲੇ ਸੱਤ ਕਿਲੋ ਦੁੱਧ ਐਨ ਕੰਡੇ ਵਾਲਾ ਰੈਡੀ ਆ ਮਿੱਤਰੋ, ਜਿਹੜਾ ਚਵਾਈ ਚੂਈ ਨੂੰ ਠੰਡੀ ਸੀਲ ਆ। ਟੀਕਾ ਟੂਕਾ ਤਾਂ ਨਹੀਂ ਲੈਂਦੀ ਬਈ ਉਹ?
ਨਹੀਂ ਨਹੀਂ ਨਹੀਂ।
ਠੀਕ ਆ ਬਈ, ਤੇ ਬੱਚੇ ਤੇ ਹੀ ਮਿਲਦੀ ਆ ਨਾ?
ਬੱਚੇ ਦੇ ਬੱਚੇ।
ਠੀਕ ਆ, ਬੱਚੇ ਤੇ ਹੀ ਮਿਲਦੀ ਆ। ਰੇਟ ਇਹਦਾ ਸੱਤਰ ਹਜ਼ਾਰ ਰੁਪਈਆ ਵਾ ਮਿੱਤਰੋ, ਮਾਣ ਤਾਣ ਹੋ ਜਾਊਗਾ। ਇਹ ਚਾਰ ਜਾਨਵਰ ਬਾਈ, ਚਾਰੇ ਜਾਨਵਰ ਪਿੰਡ ਆਲਮ ਵਾਲੇ ਦੇ ਵਿੱਚ ਖੜੇ ਹੋਏ ਆ। ਜਿਹੜਾ ਭਰਾ ਤੁਹਾਨੂੰ, ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ, ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਲਾ ਦੂ। ਬਾਬੂ, ਨੰਬਰ ਕਿੰਨਾ ਸੀ ਆਪਣਾ?
ਅਠਾਨਵੇਂ ਅੱਠ ਚੁਰਾਸੀ।
ਅਠਾਨਵੇਂ ਅੱਠ ਚੁਰਾਸੀ ਛੱਤੀ ਇੱਕ ਉਣਹੱਤਰ, ਅਠਾਨਵੇਂ ਅੱਠ ਚੁਰਾਸੀ ਛੱਤੀ ਇੱਕ ਉਣਹੱਤਰ, ਅਠਾਨਵੇਂ ਅੱਠ ਚੁਰਾਸੀ ਛੱਤੀ ਇੱਕ ਉਣਹੱਤਰ ਬਾਈ ਦਾ ਫੋਨ ਨੰਬਰ ਆ। ਇਸ ਨੰਬਰ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ। ਧੰਨਵਾਦ, ਸ਼ੁਕਰੀਆ। ਚਾਰ ਮੱਝਾਂ, ਚਾਰੇ ਜਾਨਵਰ।